ਅੱਜ ਉਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਭ ਫਗਵਾੜਾ ਦੇ ਅਧੀਨ ਪੈਂਦੇ ਪਿੰਡ ਚਹੇੜੂ ਦੀਆਂ ਹਨ, ਜਿੱਥੇ ਆਜ਼ਾਦੀ ਦੇ ਦਿਹਾੜੇ ਨੂੰ ਸਮਰਪਿਤ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਸਕੂਲੀ ਬੱਚਿਆਂ ਵੱਲੋਂ ਪ੍ਰੋਗਰਾਮ ਕੀਤਾ ਗਿਆ, ਜਿੱਥੇ ਮੌਜੂਦਾ ਸਰਪੰਚ ਆਮ ਆਦਮੀ ਪਾਰਟੀ ਸੀਨੀਅਰ ਆਗੂ ਸਰਦਾਰ ਸਰਵਨ ਸਿੰਘ ਦਿਓ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਵੱਲੋਂ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਵਿਸ਼ੇਸ਼ ਮੌਕੇ ਤੇ ਸਕੂਲੀ ਬੱਚਿਆਂ ਵੱਲੋਂ ਦੇਸ਼ ਭਗਤੀ ਦੇ ਗੀਤ ਅਤੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਸਕੂਲ ਸਟਾਫ ਵੱਲੋਂ ਆਈਆਂ ਹੋਈਆਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਸਾਡੇ ਵਿਸ਼ੇਸ਼ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਪ੍ਰਿੰਸੀਪਲ ਮੈਡਮ ਚਿੰਤਨ ਸ਼ਰਮਾ ਅਤੇ ਸਰਪੰਚ ਸਰਦਾਰ ਸਰਵਨ ਸਿੰਘ ਦਿਓ ਨੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ ਦਿਹਾੜੇ ਦੀ ਵਧਾਈ ਦਿੱਤੀ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
लोगों को समझ सको तो समझो दिलबर जानी, उल्टी सीधी कैसी भी अपने दोनों ही अपने हैं। थोड़ी मजबूरी है लेकिन थोड़ी है मुझे।
ਇਹਨਾਂ ਦਾ ਮੈਚ ਸੌਂਗ ਹੈਗਾ।
ਧਿਆਨ ਦੇ ਨਾਲ ਸੁਣਨੀ ਹੈ। ਜੇ ਲਿਖਿਆ ਹੈ ਤੇ ਅਸੀਂ ਆਜ਼ਾਦੀ ਦਾ ਅੱਜ ਦੇ ਸਮੇਂ ਦੇ ਵਿੱਚ ਟੀਚਰ ਮਿਸ਼ਨ ਦੀ ਪ੍ਰੇਰਨਾ ਦੇ ਰਹੇ ਹੈ। ਬਹੁਤ ਬਹੁਤ ਧੰਨਵਾਦ ਹੈ। ਮੈਂ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੱਲੋਂ ਪੰਦਰਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆਵੇਗਾ, ਜਿਹੜਾ ਪੰਜਵੀਂ ਕਲਾਸ ਦੇ ਵਿੱਚੋਂ ਫਸਟ ਆਵੇਗਾ, ਕਲਾਸ ਦੇ ਵਿੱਚੋਂ ਫਸਟ ਇਹ ਜਿਹੜਾ ਕਿ ਔਰ ਆਜ਼ਾਦੀ ਦਾ ਇਹ ਸੰਦੇਸ਼ ਹੈ।
लेकिन रानी से न डरने वाले आजादी के वाला बात हुई। देश में अंग्रेजों के जनरल लाल जैसे को मारने है।
तिरंगे की खातिर तो इस तिरंगे की खातिर तो बहुत से वीरों ने अपनी कुर्बानी है।
ਅਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੈ। ਇਸ ਪਵਿੱਤਰ ਦਿਹਾੜੇ ਤੇ, ਰਾਸ਼ਟਰੀ ਤਿਉਹਾਰ ਤੇ ਅਸੀਂ ਜਾਵਾਂਗੇ। ਲੈ ਕੇ ਕਿਵੇਂ ਜਾਣਾ ਅਸੀਂ? ਪੜ੍ਹ ਲਿਖ ਕੇ। ਅਸੀਂ ਪੜ੍ਹ ਲਿਖ ਕੇ ਆਪਣੇ ਆਪ ਨੂੰ ਅੱਗੇ ਲੈ ਕੇ। ਤੁਸੀਂ ਖੋਲ ਦਿੱਤੇ ਉਹਨਾਂ ਸਕੂਲਾਂ ਵਿੱਚ ਪੜ੍ਹ ਕੇ। ਇਸ ਲਈ ਇਸ ਪਚੱਤਰਵੀਂ ਵਰ੍ਹੇਗੰਢ ਨੂੰ ਅਸੀਂ ਇਸ ਤਰ੍ਹਾਂ ਮਨਾਈਏ, ਜਾ ਕੇ ਆਪਣੇ ਸਮਾਜ ਨੂੰ, ਆਪਣੇ ਦੇਸ਼ ਨੂੰ ਹੋਰ ਅੱਗੇ ਤੋਂ ਅੱਗੇ ਲੈ ਕੇ ਜਾਈਏ, ਇਸ ਦਾ ਨਾਮ ਹੋਰ ਉੱਚਾ ਕਰੀਏ। ਅੱਛਾ, ਜੈ।
ਹਾਂਜੀ ਸਰਪੰਚ ਸਾਹਿਬ, ਅੱਜ ਦੇ ਪਝੱਤਰਵੇਂ ਵਰ੍ਹੇਗੰਢ ਆਜ਼ਾਦੀ ਦਿਵਸ ਤੇ ਆਪ ਨੂੰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਅੱਜ ਦੇ ਇਸ ਦਿਨ ਤੇ ਤੁਸੀਂ ਕੀ ਜਿਹੜਾ ਮੈਸੇਜ ਆ ਦੇਸ਼ ਵਾਸੀਆਂ ਨੂੰ ਦੇਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੀ ਭਾਰਤੀ ਜਿੱਥੇ ਕਿਤੇ ਵੀ ਬੈਠੇ ਆ, ਦੇਸ਼ਾਂ 'ਚ, ਵਿਦੇਸ਼ਾਂ 'ਚ, ਸਾਡੇ ਭਾਰਤ ਵਿੱਚ, ਪੰਜਾਬ ਵਿੱਚ, ਉਹਨਾਂ ਸਾਰਿਆਂ ਨੂੰ ਪਝੱਤਰਵੀਂ ਵਰ੍ਹੇਗੰਢ ਦਾ, ਆਜ਼ਾਦੀ ਦੀ ਪਝੱਤਰਵੀਂ ਵਰ੍ਹੇਗੰਢ 'ਤੇ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਜੀ।
ਜੀ। ਔਰ ਕਈ ਰਾਜਨੀਤਿਕ ਪਾਰਟੀਆਂ ਜਿਵੇਂ ਸ਼੍ਰੋਮਣੀ ਅਕਾਲੀ ਦਲ, ਅੰਮ੍ਰਿਤਸਰ ਪਾਰਟੀ, ਉਹਨਾਂ ਦੇ ਜਿਹੜੇ ਪ੍ਰਧਾਨ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਉਹਨਾਂ ਨੇ ਇੱਕ ਪੰਜਾਬ ਵਾਸੀਆਂ ਨੂੰ ਮੈਸੇਜ ਲਾਇਆ ਸੀ ਕਿ ਆਪਣੇ ਘਰਾਂ ਦੇ ਉੱਪਰ ਕੇਸਰੀ ਝੰਡੇ ਲਹਿਰਾਏ ਜਾਣ।
ਹੂੰ
ਉਹਨਾਂ ਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਦੇਖੋ, ਜਿਹੜਾ ਕੇਸਰੀ ਨਿਸ਼ਾਨ ਆ, ਸਾਡਾ ਧਰਮ ਦਾ ਪ੍ਰਤੀਕ ਆ, ਉਹ ਗੁਰਦੁਆਰਿਆਂ 'ਤੇ ਵਧੀਆ ਲੱਗਦਾ। ਗੁਰੂ ਸਾਹਿਬਾਂ ਦਾ ਦਿੱਤਾ ਹੋਇਆ ਸਾਨੂੰ ਉਹ ਇੱਕ ਨਿਸ਼ਾਨੀ ਆ, ਜਾਂ ਫਿਰ ਸਾਡੇ ਬਾਰਡਰਾਂ 'ਤੇ ਜਿੱਥੇ ਸਾਡੇ ਯੋਧੇ ਲੜਦੇ ਆ, ਉੱਥੇ ਲਈ ਆ ਉਹ। ਆਜ਼ਾਦੀ ਲਈ ਤਿਰੰਗਾ ਠੀਕ ਆ।
ਜਿਸ ਤਰ੍ਹਾਂ ਉਹਨਾਂ ਨੇ ਸ਼ਹੀਦ ਭਗਤ ਸਿੰਘ, ਹਾਂਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਜਿਨ੍ਹਾਂ ਨੇ ਸ਼ਹੀਦ ਭਗਤ ਸਿੰਘ ਜੀ ਨੂੰ ਅੱਤਵਾਦੀ ਆ ਕਿਹਾ ਆ, ਉਹਨਾਂ ਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਬਹੁਤ ਮਾੜੀ ਗੱਲ ਹੈ ਜੀ। ਸਰਦਾਰ ਸ਼ਹੀਦ ਭਗਤ ਸਿੰਘ ਸਾਡਾ ਪ੍ਰਤੀਕ ਸੀ, ਸਾਡਾ ਆਈਡੀਅਲ ਆ, ਹੁਣ ਵੀ ਆ, ਰਹੇਗਾ ਵੀ, ਸਾਡੀ ਸਾਰੇ ਯੂਥ ਦਾ ਆਈਡਲ ਆ ਉਹ। ਇਹ ਬਹੁਤ ਮਾੜੀ ਗੱਲ ਹੋਈ ਹੈ ਜੀ। ਇਹ ਮਾਨ ਸਾਹਿਬ ਨੂੰ ਨਹੀਂ ਕਹਿਣਾ ਚਾਹੀਦਾ ਸੀ। ਕੱਲ੍ਹ ਨੂੰ ਤਾਂ ਫਿਰ ਮਾਨ ਸਾਹਿਬ ਇਹ ਵੀ ਕਹਿਣਗੇ ਕਿ ਸਰਦਾਰ ਕਰਤਾਰ ਸਿੰਘ ਸਰਾਭਾ, ਸਰਦਾਰ ਊਧਮ ਸਿੰਘ, ਇਹ ਸਾਰੇ ਅੱਤਵਾਦੀ ਸੀ। ਇਹ ਬਹੁਤ ਗਲਤ ਗੱਲ ਆ। ਜੇ ਫਿਰ ਆਪਾਂ ਇਹਨਾਂ ਨੂੰ ਅੱਤਵਾਦੀ ਮੰਨਦੇ ਹਾਂ, ਤਾਂ ਫਿਰ ਜਿਹੜੇ ਆਪਾਂ ਕਹਿ ਰਹੇ ਹਾਂ ਕਿ ਜੇਲ੍ਹਾਂ 'ਚ ਸਾਡੇ ਜਿਹੜੇ ਸੂਰਮੇ ਬੈਠੇ ਆ, ਉਹਨਾਂ ਨੂੰ ਰਿਹਾ ਕਰੋ, ਫਿਰ ਤਾਂ ਆਪਾਂ ਉਹਨਾਂ ਨੂੰ ਵੀ ਅੱਤਵਾਦੀ ਕਹਾਂਗੇ। ਇਹ ਬਹੁਤ ਮੰਦਭਾਗੀ ਘਟਨਾ, ਬਹੁਤ ਗਲਤ ਹੋਇਆ।
ਔਰ ਅੱਜ ਦੇ ਯੂਥ ਨੂੰ ਜਿਹੜਾ ਨਸ਼ਿਆਂ ਦੇ ਦਲਦਲ ਦੇ ਵਿੱਚ ਫਸਦਾ ਜਾ ਰਿਹਾ, ਜਿੱਥੇ ਅਸੀਂ ਆਜ਼ਾਦੀ ਦੀਆਂ ਗੱਲਾਂ ਕਰਦੇ ਹਾਂ, ਇੱਕ ਯੋਧਿਆਂ ਦੀਆਂ ਗੱਲਾਂ ਕਰਦੇ ਹਾਂ, ਅੱਜ ਦਾ ਜਿਹੜਾ ਨੌਜਵਾਨੀ ਉਹ ਸਾਡੇ ਨਸ਼ੇ ਦੇ ਦਲਦਲ ਦੇ ਵਿੱਚ ਜਾ ਰਿਹਾ ਆ, ਤੁਸੀਂ ਇਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਮੈਂ ਖੁਦ ਨਸ਼ਿਆਂ ਦੇ ਬਹੁਤ ਖਿਲਾਫ ਹਾਂ, ਸਪੈਸ਼ਲੀ ਆ ਜਿਹੜਾ ਚਿੱਟਾ ਵਗੈਰਾ। ਮੈਂ ਉਹਨਾਂ ਨੂੰ ਇਹ ਰਿਕੁਐਸਟ ਕਰੂੰਗਾ, ਮੈਂ ਬਹੁਤ ਵਾਰ ਅੱਗੇ ਵੀ ਕਰ ਚੁੱਕਾ ਕਿ ਇਸ ਜ਼ਹਿਰ ਨੂੰ ਛੱਡੋ, ਆਪਣੇ ਮੁਲਕ ਲਈ, ਆਪਣੇ ਪਰਿਵਾਰ ਲਈ ਜੀਓ, ਮਿਹਨਤ ਕਰੋ। ਤੁਹਾਡੇ ਮਾਂ-ਬਾਪ, ਤੁਹਾਡੇ ਬੱਚੇ, ਤੁਹਾਡਾ ਸਾਰਾ ਭਾਈਚਾਰਾ ਤੁਹਾਨੂੰ ਤੰਦਰੁਸਤ ਦੇਖਣਾ ਚਾਹੁੰਦਾ, ਨਾ ਕਿ ਜਿਸ ਤਰ੍ਹਾਂ ਤੁਸੀਂ ਰਹਿ ਰਹੇ ਆ ਇੱਦਾਂ ਦੇਖਣਾ ਚਾਹੁੰਦਾ।
ਜਿਸ ਤਰ੍ਹਾਂ ਅੱਜ ਪ੍ਰਾਇਮਰੀ ਸਕੂਲ ਦੇ ਵਿੱਚ, ਨਗਰ ਦੇ ਵਿੱਚ, ਜਿਵੇਂ ਕਿ ਤੁਹਾਡੇ ਵੱਲੋਂ ਤਾਂ ਪਹਿਲਾਂ ਵੀ ਕਈ ਨਗਰਾਂ ਦੇ ਵਿੱਚ, ਕਈ ਸ਼ਹਿਰਾਂ ਦੇ ਵਿੱਚ ਬਹੁਤ ਵਿਕਾਸ ਦੇ ਕੰਮਾਂ ਨੂੰ ਲੈ ਕੇ ਤੁਹਾਡੇ ਵੱਲੋਂ ਪਹਿਲ ਕੀਤੀ ਜਾਂਦੀ ਆ। ਅੱਜ ਵੀ ਇੱਕ ਆਜ਼ਾਦੀ ਦੇ ਦਿਵਸ 'ਤੇ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਵੀ ਲਿਆ ਔਰ ਵਿੱਦਿਆ ਦੇ ਖੇਤਰ ਦੇ ਵਿੱਚ ਤੁਹਾਡਾ ਵਡਮੁੱਲਾ ਯੋਗਦਾਨ ਆ, ਪਿੰਡ ਦੇ ਵਿਕਾਸ ਵਾਸਤੇ ਯੋਗਦਾਨ ਆ। ਅੱਗੋਂ ਤੁਸੀਂ ਪਿੰਡ ਵਾਸਤੇ ਕੀ ਕਰਨਾ ਚਾਹੁੰਦੇ?
ਮੇਰੇ ਪਿੰਡ ਦੇ ਕੰਮ ਤਾਂ ਚੱਲ ਰਹੇ ਆ ਜੀ। ਅੱਜ ਉੱਥੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਵੀ ਸੀ ਚੱਲਦੇ ਰਹਿਣਗੇ। ਅਜੇ ਡੇਢ ਸਾਲ ਦਾ ਟ- ਸਮਾਂ ਹੈ ਮੇਰੇ ਕੋਲ। ਮੇਰੇ ਕੋਲ ਬਹੁਤ ਵੱਡੇ ਵੱਡੇ ਪ੍ਰੋਜੈਕਟ ਆ ਜਿਹੜੇ ਆ ਰਹੇ ਆ, ਆ ਗਏ ਆ, ਉਹਨਾਂ ਦੀਆਂ ਗ੍ਰਾਂਟਸ ਆ ਗਈਆਂ ਆ ਅਤੇ ਆ ਕੁਛ ਬਰਸਾਤੀ ਮੌਸਮ ਕਰਕੇ ਥੋੜ੍ਹਾ ਹੌਲੀ ਚੱਲ ਰਹੇ ਆ, ਲੇਕਿਨ ਮੇਰੀ ਟਰਮ ਤੋਂ ਐਂਡ ਹੋਣ ਤੋਂ ਪਹਿਲਾਂ ਪਹਿਲਾਂ ਬਹੁਤ ਵਿਕਾਸ ਹੋਵੇਗਾ।
Thank you ਜੀ। ਨੂੰ ਔਰ ਦੇਸ਼ ਵਾਸੀਆਂ ਨੂੰ ਕੀ ਮੈਸੇਜ ਦਿੰਦੇ ਹੋ?
ਸਭ ਤੋਂ ਪਹਿਲੇ ਤੇ ਮੈਂ ਸਾਰੇ ਹੀ ਵਿਦਿਆਰਥੀਆਂ ਨੂੰ ਆਜ਼ਾਦੀ ਦੀ ਪਚੱਤਰਵੀਂ ਵਰ੍ਹੇਗੰਢ ਦੇ ਮੌਕੇ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਇਹ ਆਜ਼ਾਦੀ ਅਸੀਂ ਬਹੁਤ ਹੀ ਕੁਰਬਾਨੀਆਂ ਦੇ ਨਾਲ ਹਾਸਿਲ ਕੀਤੀ ਹੈ ਔਰ ਇਸ ਨੂੰ ਬਰਕਰਾਰ ਰੱਖਣ ਦੇ ਲਈ ਮੈਂ ਵਿਦਿਆਰਥੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਉਹ ਆਪਣੇ ਡਿਊਟੀ ਨੂੰ ਪਹਿਚਾਨਣ, ਅਸੀਂ ਆਪਣੇ ਕਰਤੱਵਾਂ ਨੂੰ ਪਹਿਚਾਨੀਏ। ਸਾਡਾ ਵਿਦਿਆਰਥੀਆਂ ਦਾ ਇੱਕੋ ਇੱਕ ਕਰਤੱਵ ਹੈ ਕਿ ਉਹ ਵਧੀਆ ਢੰਗ ਨਾਲ ਪੜ੍ਹਾਈ ਕਰਨ। ਹਰ ਕੋਈ ਜੇ ਅੱਜ ਕਿਸੇ ਨੂੰ ਪੁੱਛੀਏ ਕਿ ਹਰ ਇੱਕ ਦੇ ਮਨ 'ਚ ਜਜ਼ਬਾ ਹੁੰਦਾ ਕਿ ਮੈਂ ਦੇਸ਼ ਦੀ ਸੇਵਾ ਕਰਨੀ ਚਾਹੁੰਦਾ, ਅਤੇ ਦੇਸ਼ ਦੀ ਸੇਵਾ ਅਸੀਂ ਹਰ ਕੋਈ ਤਾਂ ਜਵਾਨ, ਅਸੀਂ ਜੰਗ ਨਹੀਂ ਲੜ ਸਕਦੇ, ਹਰ ਕੋਈ ਸਰਹੱਦ 'ਤੇ ਜਾ ਕੇ ਫੌਜੀ ਜਵਾਨਾਂ ਦੀ ਤਰ੍ਹਾਂ ਲੜਾਈਆਂ ਨਹੀਂ ਲੜ ਸਕਦਾ। ਅਸੀਂ ਕਿਵੇਂ ਆਪਣੀ ਡਿਊਟੀ ਪੂਰੀ ਕਰ ਸਕਦੇ ਹਾਂ, ਕਿਵੇਂ ਅਸੀਂ ਦੇਸ਼ ਭਗਤੀ ਦਾ ਜਜ਼ਬਾ ਜ਼ਾਹਿਰ ਕਰ ਸਕਦੇ ਹਾਂ ਕਿ ਅਸੀਂ ਆਪਣੀ ਜਿਹੜੀ ਹੈ ਡਿਊਟੀ ਹੈ ਉਹਨੂੰ ਪੂਰੇ ਦਿਲ ਨਾਲ ਔਰ ਸਹੀ ਇਮਾਨਦਾਰੀ ਨਾਲ ਨਿਭਾਈਏ। ਔਰ ਵਿਦਿਆਰਥੀਆਂ ਦੀ ਇੱਕੋ ਇੱਕ ਡਿਊਟੀ ਹੈ ਕਿ ਉਹ ਪੜ੍ਹਨ ਪੜ੍ਹਨ ਲਿਖਣ ਅਤੇ ਚੰਗੇ ਸਮਾਜ ਦੀ ਸਿਰਜਣਾ ਕਰਨ, ਕਿਉਂਕਿ ਅੱਜ ਆਜ਼ਾਦੀ ਦੀ ਵਾਗਡੋਰ ਔਰ ਇਸ ਨੂੰ ਕਾਇਮ ਰੱਖਣਾ ਅਤੇ ਦੇਸ਼ ਨੂੰ ਹੋਰ ਅੱਗੇ ਤਰੱਕੀਆਂ ਵੱਲ ਲੈ ਕੇ ਜਾਣਾ, ਇਹ ਵਿਦਿਆਰਥੀ ਹੀ ਲਿਜਾ ਸਕਦੇ ਹਨ। ਔਰ ਇਹ ਵਧੀਆ ਪੜ੍ਹ ਲਿਖ ਕੇ ਆਪਣਾ, ਆਪਣੇ ਸਮਾਜ ਦਾ ਅਤੇ ਆਪਣੇ ਦੇਸ਼ ਦਾ ਨਾਮ ਉੱਚਾ ਕਰਨ।
ਮੈਡਮ, ਜਿੱਥੇ ਨਗਰ ਪਿੰਡ ਚਹੇੜੂ ਦੇ ਸਰਪੰਚ ਸਰਦਾਰ ਸਰਵਨ ਸਿੰਘ ਦਿਓ, ਜਿਨ੍ਹਾਂ ਦਾ ਵਿੱਦਿਆ ਦੇ ਖੇਤਰ ਵਿੱਚ ਬਹੁਤ ਵਡਮੁੱਲਾ ਯੋਗਦਾਨ ਆ ਔਰ ਪਿੰਡ ਦੇ ਵਿਕਾਸ ਵਾਸਤੇ, ਜਿੱਥੇ ਇਲਾਕੇ ਦੇ ਵਿਕਾਸ ਵਾਸਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਸਰਪੰਚ ਸਾਹਿਬ ਦੀ ਮੈਂ ਜਿੰਨੀ ਤਾਰੀਫ ਕਰਾਂ ਉਨੀ ਘੱਟ ਹੈ। ਸਾਡੇ ਕੋਲ ਬਹੁਤ ਸਾਰੇ ਇੱਦਾਂ ਦੇ ਕੰਮ ਹੁੰਦੇ ਆ ਕਿ ਜਿਹੜੇ ਕਿ ਸਿਰੇ ਨਹੀਂ ਚੜ੍ਹਦੇ। ਗ੍ਰਾਂਟਸ ਆਉਂਦੀਆਂ ਨੇ, ਕੁਝ ਅਧੂਰੀਆਂ ਹੁੰਦੀਆਂ ਨੇ, ਜਾਂ ਹੋਰ ਵੀ ਸਕੂਲ ਵਿੱਚ ਬਹੁਤ ਛੋਟੇ ਛੋਟੇ ਕੰਮ ਹੁੰਦੇ ਨੇ ਜਿਨ੍ਹਾਂ ਲਈ ਗ੍ਰਾਂਟਾਂ ਜਾਰੀ ਨਹੀਂ ਹੁੰਦੀਆਂ, ਅਤੇ ਉਹ ਸਾਰੀਆਂ ਹੀ ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ ਸਾਰੇ ਕੰਮ ਬੜੀ ਜਲਦੀ ਨੇਪਰੇ ਚੜ੍ਹ ਜਾਂਦੇ ਨੇ। ਇਹ ਇਹਨਾਂ ਨੂੰ ਇਹ ਸਿੱਖਿਆ ਦੇ ਲਈ, ਵਿਦਿਆਰਥੀਆਂ ਦੀ ਸਿੱਖਿਆ ਦੇ ਲਈ ਹਮੇਸ਼ਾ ਉਤਸੁਕ ਰਹਿੰਦੇ ਹਨ ਕਿ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਆਉਣੀ ਚਾਹੀਦੀ। ਸਾਡੇ ਨਾਲ ਹਰ ਵੇਲੇ ਹਰ ਤਰ੍ਹਾਂ ਦੇ ਕੰਮ ਵਿੱਚ, ਚਾਹੇ ਉਹ ਪੜ੍ਹਾਈ ਦਾ ਹੋਵੇ, ਚਾਹੇ ਸਕੂਲ ਦੀ ਇਨਫਰਾਸਟਰਕਚਰ ਡਿਵੈਲਪ ਕਰਨ ਦਾ ਕੰਮ ਹੋਵੇ, ਹਰ ਵੇਲੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹਿੰਦੇ ਨੇ। ਜਸਟ ਮੈਨੂੰ ਲੱਗਦਾ ਕਿ ਇੱਕ ਫੋਨ ਕਾਲ ਦੀ ਦੂਰੀ 'ਤੇ ਹੁੰਦੇ ਨੇ ਹਮੇਸ਼ਾ ਇਹ ਸਾਡੇ ਤੋਂ, ਅਤੇ ਉਹ ਕੰਮ ਸਾਡਾ ਸਿਰੇ ਚੜ੍ਹ ਜਾਂਦਾ। ਇਸ ਲਈ ਬਹੁਤ ਹੀ ਇਹ ਵਧਾਈ ਦੇ ਪਾਤਰ ਨੇ।
Thank you. Thank you.